ਹੁਣ ਭਾਈ ਦੱਸੋ ਕਿ ਇਹ ਗੱਡੀ ਜਿੱਥੇ ਗਈ ਹੈ, ਕਿੰਨੇ ਦਿਨ ਹੋਏ ਗੱਡੀ ਗਈ ਨੂੰ?
ਹਜੇ ਜੀ ਇਹਨੂੰ ਮਹੀਨੇ ਕੁ ਦੇ ਲਗਭਗ।
ਨੰਬਰ ਹਜੇ ਆਇਆ ਨਹੀਂ?
ਨਹੀਂ ਜੀ, ਆਇਆ ਨਹੀਂ ਜੀ।
ਤੁਹਾਡੇ ਨਾਮ ਤੇ ਗੱਡੀ ਹੈ?
ਹਾਂਜੀ, ਮੇਰੇ ਨਾਂ ਤੇ ਹੈ।
ਆਪਣਾ ਨਾਮ ਦੱਸਿਓ।
ਹਰਜਿੰਦਰਪਾਲ ਜੀ, ਸਨ ਆਫ ਭਾਗਰਾਮ, ਪਿੰਡ ਲੁਧਿਆਣਾ ਝਿੱਕਾ। ਗੱਡੀ ਐ ਤਾਂ ਜੀ ਕੋਈ ਗੱਲਬਾਤ ਵੀ ਨਹੀਂ ਕਿਸੇ ਨਾਲ, ਸਾਡੀ ਲੜਾਈ ਨਹੀਂ ਕੋਈ। ਫੇਰ ਤਾਂ ਅਸੀਂ ਕਹਿ ਦਈਏ ਜੀ ਸਾਡੀ ਉਹਨਾਂ ਨਾਲ ਲੜਾਈ ਹੈ ਜੋ ਸਾਡੀ ਉਹਨਾਂ ਨਾਲ ਲੱਗਦੀ ਹੈ।
ਮੇਲੇ ਬਾਰੇ ਇੱਥੇ ਮੇਲਾ ਸੀ ਰਾਤੀ?
ਹਾਂਜੀ, ਸਾਡੇ ਪਿੰਡ ਜੀ ਬਾਬੇ ਰੋਟੇ ਸ਼ਾਹ ਦੀ ਜਗ੍ਹਾ ਹੈ। ਅਸੀਂ ਸਾਰੀ ਦਿਹਾੜੀ ਪਹਿਲਾਂ ਅਸੀਂ ਛਬੀਲ ਲਾਈ ਸੀ ਰੋਡ ਦੇ ਉੱਤੇ, ਉੱਥੇ ਰਹੇ ਅਸੀਂ ਤੇ ਇੱਧਰ ਲੰਗਰ ਦਾ ਪ੍ਰੋਗਰਾਮ ਸੀ। ਰਾਤੀ ਉੱਥੋਂ ਆ ਕੇ ਛਬੀਲ ਤੋਂ ਨਹਾ ਧੋ ਕੇ ਸਾਰੇ ਜਣੇ ਅਸੀਂ ਉੱਥੇ ਨਕਲਾਂ ਦੇਖਣ ਗਏ। ਉਸ ਤੋਂ ਬਾਅਦ ਵੀਹਾਂ ਮਿੰਟਾਂ ਬਾਅਦ ਜੀ ਸਾਡੀ ਗੱਡੀ ਦਾ ਕੰਮ ਹੋ ਗਿਆ। ਇੱਥੋਂ ਮਾਤਾ ਸਾਡੀ ਕੋਲ ਬੈਠੀ ਆ ਬਾਹਰ ਗਲੀ ਦੇ ਵਿੱਚ।
ਕੀ ਨਾਮ ਮਾਤਾ ਜੀ ਦਾ?
ਇਹਦਾ ਨਾਮ ਗੁਰਦੇਵ ਕੌਰ ਜੀ। ਹਾਂਜੀ, ਇਹ ਦੇਖ ਲਓ ਕਿ ਦਾਤ ਮਾਰ ਮਾਰ ਕੇ ਕਿੱਦਾਂ ਗੱਡੀ ਦਾ ਲੋਹਾ ਹੋਇਆ, ਪਿੱਛੇ ਇੱਟਾਂ ਪਈਆਂ ਜੀ।
ਆ ਗੱਡੀ ਚੈੱਕ ਕਰ ਲਓ ਤੁਸੀਂ ਵੀ, ਇੱਟਾਂ ਵੀ ਵਿੱਚੇ ਪਈਆਂ ਹਜੇ ਗੱਡੀ ਦੇ।
ਸ਼ੀਸ਼ੇ ਇੱਦਾਂ ਤੋੜਤਾ, ਸਾਈਡਾਂ ਤੋੜਤਾ?
ਹਾਂਜੀ, ਸਾਈਡਾਂ ਦੇ ਸ਼ੀਸ਼ੇ ਤੋੜਤੇ,
ਤੇ ਆ ਟੱਕ ਲਾਇਓ।
ਆਹ ਟੱਕ ਲਾਇਓ ਜੀ ਕਿਰਪਾਨਾਂ ਨਾਲ।
ਡਰਾਈਵਰ ਸਾਈਡ ਵਾਲਾ ਸਾਰੀ ਪਾੜੀ ਪਈ ਆ ਆ ਪਿੱਛੇ।
ਗੁੱਸਾ ਜ਼ਿਆਦਾ ਕੱਢਿਆ, ਜ਼ਿਆਦਾ ਗੁੱਸਾ।
ਗੁੱਸਾ ਨਹੀਂ ਜੀ, ਬੇਵਕੂਫੀ ਆ, ਕਿਉਂਕਿ ਲੋਕਾਂ ਦੇ ਸਾਰਿਆਂ ਦੇ ਘਰ ਗੱਡੀਆਂ ਸਾਰਿਆਂ ਨੇ ਲੈਣੀਆਂ।
ਹਾਂਜੀ ਹਾਂਜੀ।
ਅੱਜ ਇੱਥੇ ਹੋਈ ਆ, ਕੱਲ ਨੂੰ ਕਿਤੇ ਹੋਰ ਥਾਂ ਹੋਰ ਤੇ ਵੀ ਹੋ ਸਕਦੀ ਆ।
ਕੱਲ ਹੋਰ ਕਿਸੇ ਦੇ ਵੀ ਹੋ ਸਕਦੀ ਆ।
ਪੁਲਿਸ ਆ, ਪੁਲਿਸ ਅਸੀਂ ਸੱਦਿਆ ਪੁਲਿਸ ਨੂੰ,
ਤੂੰ ਪੁਲਿਸ ਨੂੰ ਦੱਸ ਦਿੱਤੇ ਸੂਚਨਾ, ਪੁਲਿਸ ਨੂੰ ਪੁਲਿਸ ਦਿੱਤੇ?
ਹਾਂਜੀ,
ਅਸੀਂ ਦੇਤੀ ਆ।
ਰਾਤੀ ਜਾ ਕੇ ਆਏ ਜੀ।
ਰਾਤੀ ਗਏ ਉਸੇ ਵੇਲੇ।
ਸਦਰ ਸਦਰ ਪੁਲਿਸ ਸਦਰ ਪੁਲਿਸ ਗਏ ਸੀ?
ਹਾਂਜੀ,
ਅਸੀਂ ਉਹਨਾਂ ਨੂੰ
ਥਾਣਾ ਸਦਰ ਜਿਹੜਾ ਪੁਲਿਸ ਆ
ਸਵੇਰੇ ਰਿਪੋਰਟ ਦਿੱਤੇ।
ਹਾਂ
ਬੰਗਾ, ਕੀ ਕਹਿੰਦਾ ਉਹ ਪੁਲਿਸ?
ਹਾਂਜੀ, ਉਹ ਕਹਿੰਦੇ ਜੀ ਸਾਡੇ ਕੋਲ ਬੰਦੇ ਘੱਟ ਆ, ਤੁਸੀਂ ਆਪ ਕੈਮਰੇ ਚੈੱਕ ਕਰਾ ਲਓ, ਆਪ ਕਰ ਲਓ ਚੈੱਕ। ਅਸੀਂ ਕਿਹਾ ਜੀ ਤੇ
ਅਸੀਂ ਉਹਨਾਂ ਨੂੰ ਅੱਜ ਕਿਹਾ ਵੀ ਵੀ ਇੱਥੇ ਬੈਂਕ ਦੇ ਵਿੱਚ ਰੋਡ ਤੇ ਕੈਮਰੇ ਆ, ਇੱਥੇ ਹੋਰ ਕਿਤੇ ਲਾਗੇ ਤਾਗੇ ਹੈ ਨਹੀਂ, ਉਹ ਚੈੱਕ ਕਰ ਲਓ ਆ ਕੇ। ਉਹ ਕਿਉਂਕਿ ਉਹ ਕਹਿੰਦੇ ਸੀਗੇ ਬੈਂਕ ਬੈਂਕ ਸਰਕਾਰੀ ਆ, ਵੀ ਸਰਕਾਰੀ ਮੁਲਾਜ਼ਮ ਲੈ ਕੇ ਆਓ, ਚੈੱਕ ਕਰਾ ਦੇਵਾਂਗੇ।
ਕੱਤ ਕੱਤ
ਪਰ ਪੁਲਿਸ ਵਾਲੇ ਸਵੇਰ ਦੇ ਹੁਣ ਉਹ ਗੱਡੀ ਤੇ ਵੱਜੀ ਤੇ ਤਾਂ ਆਏ ਨਹੀਂ। ਕੱਲ੍ਹ ਨੂੰ ਕਿਸੇ ਬੰਦੇ ਨੂੰ ਸੱਟ ਚੋਟ ਲੱਗ ਜਾਂਦੀ, ਅਸੀਂ ਪੁਲਿਸ ਵਾਲਿਆਂ ਦੀ ਵੇਟ ਕਰੀਏ ਵੀ ਇੱਥੇ ਆਉਂਗੇ? ਅਸੀਂ ਰਿਪੋਰਟ ਦਿੱਤੀ, ਪੁਲਿਸ ਦਾ ਫਰਜ਼ ਆ ਸਾਡੀ ਸੇਵਾ ਕਰਨੀ, ਸਹੀ ਆ। ਅਸੀਂ ਉਹਨਾਂ ਦੀਆਂ ਮਿੰਨਤਾਂ ਕਰੀਏ ਵੀ ਇੱਥੇ ਆ ਕੇ ਸਾਡੀ ਗੱਡੀ ਦੇਖੋ?
ਪੁਲਿਸ ਤਾਂ ਇਸ ਕਰਕੇ ਉਹਨੇ ਵੀ ਰੱਖਿਆ ਜਾਂਦੇ ਆ।
ਅਸੀਂ ਸੱਦੀਏ ਉਹਨਾਂ ਨੂੰ? ਉਹਨਾਂ ਦਾ ਫਰਜ਼ ਆ ਇੱਕ ਇੱਕ ਫੋਨ ਕੀਤੇ ਤੇ ਆਣਾ।
ਤਾਂ ਵੀ ਅਸੀਂ ਪੰਜ ਵਾਰੀ ਗਏ ਆ।
ਇੰਨੀ ਧੁੱਪ ਆ, ਸਵੇਰ ਦੇ ਅਸੀਂ ਮੋਟਰਸਾਈਕਲਾਂ ਤੇ ਜਾ ਜਾ ਕੇ ਉਹਨਾਂ ਨੂੰ ਕਹੀ ਜਾਂਦੇ ਆ ਜਾਓ ਆ ਜਾਓ।
ਅੱਛਾ, ਉਹ ਬੰਦੇ ਉਹ ਬੰਦੇ ਜਿਹੜੇ ਆਏ ਸੀਗੇ, ਅੱਠ ਸੱਤ ਅੱਠ ਬੰਦੇ ਸੀ ਉੱਥੇ?
ਹਾਂਜੀ,
ਹਾਂ ਹਾਂਜੀ,
ਅੱਠ ਨੌ ਜਣੇ।
ਮੂੰਹ ਬੰਨੇ ਅਸੀਂ ਸਾਰਿਆਂ ਦੇ ਜੀ,
ਕਾਹਤੇ ਸੀਗੇ? ਕਾਹਤੇ ਆਏ ਆ ਉਹ?
ਮੂੰਹ ਮੰਨੇ, ਪਤਾ ਨਹੀਂ
ਐ ਐ ਐ ਤਾਂ ਸਾਡੇ ਆਏ ਆ ਜੀ।
ਪਤਾ ਨਹੀਂ ਉਧਰੋਂ ਨਾ ਤੁਰ ਕੇ ਆਏ ਆ।
ਹੁਣ ਮੈਨੂੰ ਲੱਗਦਾ ਵੀ ਉਹਨੇ ਰੋਡ ਦੇ ਉੱਤੇ ਕੁਛ ਆਪਣਾ ਸਾਧਨ ਖੜਾ ਕੀਤਾ ਹੋਣਾ,
ਕਾਰ ਕਾਰ ਹੋਣੀ, ਕਾਰ ਹੋਣੀ।
ਪਤਾ ਨਹੀਂ
ਮੂੰਹ ਵੀ ਦੀ
ਅਸੀਂ
ਕਾਰ ਜੀ
ਹੈਨਾ।
ਦੇਖੀ ਨਹੀਂ ਜਿਹੜੀ ਚੀਜ਼ ਅੱਖੀਂ, ਐਵੇਂ ਹੀ ਬਿਆਨ ਦੇ ਦਈਏ ਜਿਹੜੀ ਚੀਜ਼ ਹੀ ਨਹੀਂ ਦੇਖੀ।
ਵੀ ਇਹਦੇ ਲੱਗ ਲੱਗਣਾ ਨਹੀਂ ਇਦਾਂ। ਆਹ ਤੇ ਇੱਟਾਂ ਵਿੱਚੇ
ਬੋਲੋ, ਬੋਲੀ ਜਾਓ ਨਾਲ ਨਾਲ, ਦੱਸੀ ਜਾਓ ਤੁਸੀਂ।
ਹਾਂਜੀ ਹਾਂਜੀ, ਆ ਦੇਖ ਲਓ ਜੀ, ਵਿੱਚੇ ਪਈਆਂ ਇੱਟਾਂ, ਤੁਹਾਡੇ ਸਾਹਮਣੇ ਹੀ ਆ ਬਿਆਨ।
ਆ ਇੱਟਾਂ ਵਿੱਚੇ ਪਈਆਂ।
ਕੋਈ ਹੁਣ ਜਿੱਦਾਂ ਇੱਥੇ ਸਾਡੇ ਨਾਲ ਹੋਇਆ, ਕੱਲ ਨੂੰ ਕਿਸੇ ਹੋਰ ਨਾਲ ਹੋ ਸਕਦਾ, ਬੰਦਾ ਹੀ ਨਹੀਂ ਸੇਫ, ਉੱਤੇ ਉਹ ਪੁਲਿਸ ਨਹੀਂ ਪਹੁੰਚਦੀ ਪਈ, ਲੇਟ ਆ।
ਆ ਵੀ ਭਾਜੀ ਉੱਪਰ ਹੀ। ਆ ਮੋਹਰੇ ਵੀ ਟੁੱਟੀ ਹੋ ਭਾਜੀ ਮੋਹਰੇ ਵੀ।
ਸਹੀ ਆ। ਮੈਂ ਤਾਂ ਆਇਆ ਵੀ ਘੁੰਮਣੇ ਆ ਇੱਥੇ ਇੰਡੀਆ, ਮੈਂ ਤਾਂ ਛੁੱਟੀ।
ਅਸੀਂ ਤੂੰ ਮੈਨੂੰ ਦੱਸਿਆ ਬਾਹਰ ਪਹਿਲਾਂ।
ਹਾਂਜੀ ਹਾਂਜੀ, ਮੇਰਾ ਨਾਂ ਜੀ ਪਰਮਜੀਤ ਰਾਲਿਆ, ਪਿੰਡ ਮੇਰਾ ਲੁਧਿਆਣਾ ਝਿੱਕਾ ਆ, ਉੱਦਾਂ ਸਨੀ ਕਹਿੰਦੇ ਮੈਨੂੰ ਪਿੰਡ 'ਚ। ਤੇ ਜਿੱਦਾਂ ਮੈਂ ਜੀ ਸੱਤ ਸਾਲਾਂ ਬਾਅਦ ਆਇਆ ਪੁਰਤਗਾਲ ਤੋਂ, ਠੀਕ ਆ।
ਹੂੰ
ਮੈਂ ਆਇਆ ਆਪਣਾ ਪੰਜਾਬ ਸਮਝ ਕੇ ਘੁੰਮਣ, ਵੀ ਬੰਦਾ ਸੇਫ ਆ, ਆਪਣੀ ਕੰਟਰੀ ਆ, ਵੀ ਮੁੜੋ ਘੁੰਮੋ ਫਿਰੋ, ਠੀਕ ਆ। ਪਰ ਹੁਣ ਆ ਗੱਡੀ ਹਜੇ ਮੈਂ ਲਈ ਆ, ਜਿਹੜੀ ਗੱਡੀ ਮੈਂ ਲਈ ਆ ਉਹਨੂੰ ਹਲੇ ਮਹੀਨਾ ਮੈਂ ਜੀ ਕਢਾਈ ਆ ਨਵੇਂ ਸ਼ਹਿਰ ਤੋਂ, ਏਜੰਸੀ ਚੋਂ,
ਅੱਛਾ, ਤੂੰ ਕਿੱਥੋਂ ਕਢਾਈ ਇਹ
ਮਹਿੰਦਰਾ।
ਕੀ ਨਾ ਏਜੰਸੀ ਦਾ?
ਮਹਿੰਦਰਾ ਵਾਲਿਆਂ ਦੇ। ਹਾਂਜੀ ਹਾਂਜੀ, ਐਕਸ ਯੂ ਵੀ ਤਿੰਨ ਸੌ।
ਮਹਿੰਦਰਾ ਵਾਲਾ ਨਾ, ਮਹਿੰਦਰਾ ਦੀ ਗੱਡੀ ਹੈ ਨਾ ਮਹਿੰਦਰਾ।
ਹਾਂਜੀ, ਮਹਿੰਦਰਾ ਵਾਲਿਆਂ ਦੀ ਗੱਡੀ ਆ ਅਸੀਂ ਐਕਸ ਯੂ ਵੀ ਤਿੰਨ ਸੌ।
ਕੀ ਨਾਂ ਗੱਡੀ ਦਾ?
ਹਲੇ ਜੀ ਨਵਾਂ ਹੀ ਮਾਡਲ ਆ ਇਹ, ਨਵਾਂ ਮੈਂ ਲਈ ਆ ਗੱਡੀ, ਠੀਕ ਆ। ਨੰਬਰ ਵੀ ਨਹੀਂ ਹਜੇ ਗੱਡੀ ਦਾ ਆਇਆ, ਹਜੇ ਤਾਂ ਮੈਨੂੰ ਇੱਥੇ ਘੁੰਮਦੇ ਨੂੰ ਵੀ ਹਲੇ ਮਹੀਨਾ ਹੋਣਾ ਆ ਘੁੰਮਣ ਆਏ ਨੂੰ ਵੀ। ਆਪਾਂ ਤਾਂ ਆਏ ਆ ਆਪਣਾ ਪੰਜਾਬ ਸਮਝ ਕੇ।
ਅੱਛਾ, ਕਿੰਨੇ ਦੀ ਪਈ ਤੁਹਾਨੂੰ ਗੱਡੀ? ਕਿੰਨੇ ਦੀ ਪਈ ਹੈ ਇਹ?
ਮੈਨੂੰ ਪੈ ਗਈ ਜੀ ਇਹ ਸੋਲਾਂ ਲੱਖ ਦੀ, ਠੀਕ ਆ। ਪੈਸੇ ਤਾਂ ਚਲੋ ਠੀਕ ਆ, ਬੰਦਾ ਕਮਾ ਲਊਗਾ ਸਾਰੀ ਜ਼ਿੰਦਗੀ, ਠੀਕ ਆ। ਜਿੱਦਾਂ ਉਹ ਗੱਡੀ ਦਾ ਬੰਦੇ ਨੁਕਸਾਨ ਕਰਕੇ ਗਏ ਆ, ਕੱਲ ਕਿਸੇ ਹੋਰ ਦਾ ਵੀ ਕਰ ਸਕਦੇ ਨੇ। ਫੇਰ ਤੁਸੀਂ ਕਹਿੰਦੇ ਆ ਵੀ ਆਪਣੀ ਕੰਟਰੀ 'ਚ ਰਹਿੰਦਾ ਨਹੀਂ, ਯੰਗ ਬਲੱਡ ਰਹਿੰਦਾ ਨਹੀਂ, ਰਹਿਣਾ ਕੀ ਆ, ਬੰਦਾ ਸੇਫ ਹੈਗਾ? ਛੇ ਸਾਲਾਂ ਬਾਅਦ ਮੈਂ ਘੁੰਮਣ ਆਇਆ, ਮੇਰੀ ਗੱਡੀ ਤੇ ਅਟੈਕ ਹੋ ਗਿਆ, ਜਿਹੜਾ ਨਾਰਮਲ ਲੋਕ ਇੱਥੇ ਰਹਿੰਦੇ ਉਹਨਾਂ ਦਾ ਕੀ ਬਣਦਾ ਹੋਊਗਾ?
ਜੇ ਜੇ ਵਿੱਚ ਨਿਆਣਾ ਹੁੰਦਾ ਜੀ, ਮੇਰੀ ਭੂਆ ਦਾ ਛੋਟਾ ਨਿਆਣਾ, ਉਹ ਕਈ ਵੇਲੇ ਗੱਡੀ 'ਚ ਬਹਿ ਜਾਂਦਾ, ਜੇ ਉਹ ਹੁੰਦਾ ਵਿਚਾਰਾ ਵਿੱਚ ਤੇ ਇੰਨਾ ਗਿਆ ਛੋਟਾ ਜਿਹਾ, ਉੱਤੇ ਖੋਲ ਕੇ ਬਹਿ ਜਾਂਦਾ ਵਿੱਚ, ਉਹਦੇ ਸ਼ੌਂਕ ਆ।
ਗੱਲ ਉਹ ਛੋਟਾ ਬੱਚਾ ਵੀ, ਛੋਟੇ ਛੋਟੇ ਨਿਆਣੇ ਗਲੀਆਂ 'ਚ ਰਾਤ ਨੂੰ ਘੁੰਮਣੇ ਆ, ਹੁਣ ਗਰਮੀਆਂ ਆ, ਲੋਕਾਂ ਨੇ ਕਈ ਵੇਲੇ ਆਪਣੇ ਦਰਵਾਜ਼ਿਆਂ 'ਚ ਬਹਿਣਾ, ਕਿਸੇ ਹੋਰ ਤੇ ਕੱਲ੍ਹ ਨੂੰ ਅਟੈਕ ਹੋ ਜਾਂਦਾ, ਫੇਰ ਕੌਣ ਜ਼ਿੰਮੇਵਾਰ ਆ? ਪੁਲਿਸ ਨੂੰ ਘੱਟੋ ਘੱਟ ਤਿੰਨ ਮੈਂ ਕੰਪਲੇਂਟਾਂ ਕਰਾਤੀਆਂ ਕੱਲ੍ਹ ਦੀਆਂ, ਇੱਥੇ ਆ ਜਾਓ, ਇੱਥੇ ਆ ਜਾਓ। ਫਰਜ਼ ਪੁਲਿਸ ਦਾ ਬਣਦਾ ਆ। ਐਨ ਆਰ ਆਈ ਆ, ਮੈਂ ਇੱਥੇ ਘੁੰਮਣ ਆਇਆ, ਠੀਕ ਆ, ਆਪਣੀ ਕੰਟਰੀ ਸਮਝ ਕੇ ਅਸੀਂ ਆਉਨੇ ਆ ਵੀ ਸਾਡੀ ਕੰਟਰੀ ਸਾਡੀ ਰਹਿਣੀ, ਪਰ ਅਸੀਂ ਇੱਥੇ ਸੇਫ ਨਹੀਂ ਰਹਿ ਗਏ, ਕੀ ਕਰਨਾ? ਪੁਲਿਸ ਆ, ਪੁਲਿਸ ਕਿਸੇ ਦੀ ਕਦਰ ਨਹੀਂ ਪਾਉਂਦੀ, ਉਹ ਮੂਹਰੇ ਰੋਹਬ ਦਿਖਾਲਦੇ ਆ। ਹਲੇ ਤੱਕ ਨਹੀਂ ਇੱਥੇ ਆਏ। ਪੁਲਿਸ ਦਾ ਰਾਤੀ ਫਰਜ਼ ਬਣਦਾ ਸੀ, ਉਹ ਸਾਨੂੰ ਕਹੀ ਜਾਂਦੇ ਇੱਥੇ ਆਓ। ਇਹਦਾ ਮਤਲਬ ਇਹ ਪੁਲਿਸ ਵੇਟ ਕਰਦੀ ਆ ਵੀ ਪਹਿਲਾਂ ਸਾਡਾ ਕੋਈ ਬੰਦਾ ਮਰਦਾ, ਫੇਰ ਉਹ ਆ ਕੇ ਮੌਕੇ ਤੇ ਐਕਸ਼ਨ ਲੈਂਦੇ। ਗੱਡੀ ਜਿਹਦੀ ਟੁੱਟ ਗਈ ਆ, ਮੇਰੇ ਘਰ ਤੇ ਅਟੈਕ, ਦਾਦੀ ਮੇਰੀ ਹੁਣ ਉਹ ਬੈੱਡ ਤੇ ਪਾਈ ਹੋਆ, ਮੈਂ ਤਾਂ ਨਹੀਂ ਜ਼ਿਆਦਾ ਵਿੱਚ ਲੈ ਕੇ ਆਉਣਾ, ਫੇਰ ਹੋਰ ਨਾ ਬਿਮਾਰ ਹੋ ਜਵੇ, ਉਹਨੂੰ ਵੀ ਧੱਕਾ ਮਾਰ ਕੇ ਸੱਟ ਗਏ ਆ।
ਕਿੰਨੀ ਕਿੰਨੀ ਕੁ ਉਮਰ ਉਮਰ ਕਿੰਨੀ ਦਾਦੀ ਦੀ?
ਹਾਂਜੀ, ਮੇਰੀ ਦਾਦੀ ਦੀ ਹੈਗੀ ਆ ਜੀ
ਉਮਰ ਕਿੰਨੀ ਦਾਦੀ ਦੀ?
ਅੱਸੀ
ਸੱਠ ਕੁ ਸਾਲ,
ਸੱਠ ਕੁ ਸਾਲ।
ਸੱਠ।
ਸੱਠ ਕੁ ਸਾਲ ਜੀ ਹੈਗੀ ਆ। ਬਾਕੀ ਹੁਣ ਤੁਹਾਡੇ ਸਾਹਮਣੇ ਹੀ ਆ ਸਰ, ਤੁਸੀਂ ਵੀਡੀਓ ਵੀ ਲੈ ਲਈਆਂ, ਕਲਿੱਪਾਂ ਵੀ ਲੈ ਲਈਆਂ। ਜਿੱਦਾਂ ਹੁਣ ਤੁਸੀਂ ਅੱਜ ਆਏ ਆ, ਤੁਹਾਨੂੰ ਕਾਲ ਕੀਤੀ ਆ, ਪੁਲਿਸ ਤਾਂ ਪੁਲਿਸ ਦਾ ਫਰਜ਼ ਵੀ ਬਣਦਾ ਹੀ ਆ ਵੀ ਸਾਡੀ ਆ ਕੇ ਦੇਖ ਰੇਖ।
ਮੌਕਾ ਦੇਖਣ।
ਫੇਰ ਵੀਡੀਓ 'ਚ ਕਹੀ ਜਾਂਦੇ ਪੁਲਿਸ ਤੁਹਾਡੀ ਸੇਵਾ ਲਈ ਹਾਜ਼ਰ ਵਾ, ਹਾਜ਼ਰ ਕਿੱਥੇ ਆ? ਪੰਜਾਹ ਤੁਹਾਨੂੰ ਫੋਨ ਕਰਤੇ, ਰਾਤ ਨੂੰ ਫੋਨ ਨਹੀਂ ਲੱਗਦਾ, ਠੀਕ ਆ। ਫੇਰ ਕਹਿੰਦੇ ਆ ਮੁੜ ਕੇ ਫੋਨ ਕਰਾਉਣ ਲੱਗ ਪੈਂਦੇ ਆ, ਸਾਨੂੰ ਫੋਨ ਕੀਤੇ ਆ। ਅਸੀਂ ਤਾਂ ਫੋਨ ਕੀਤਾ, ਚੱਕੋ, ਸਾਡੀ ਸੇਵਾ ਕਰੋ ਆ ਕੇ। ਜੇ
ਕਿੰਨੀ ਵਾਰੀ ਕਿੰਨੀ ਵਾਰੀ ਤੁਸੀਂ ਪੁਲਿਸ ਕੋਲ ਕਿੰਨੀ ਵਾਰੀ ਗਏ ਆ?
ਸੇਫਟੀ ਆ।
ਮੈਂ ਘੱਟੋ ਘੱਟ ਜੀ ਘਰਦਿਆਂ ਨੂੰ ਆਪਣਿਆਂ ਨੂੰ ਤਿੰਨ ਵਾਰੀ ਭੇਜਤਾ, ਮੈਂ ਆਪ ਜਾ ਆਇਆ, ਸਹੀ
ਰਾਤੀ ਗਏ ਉੱਥੇ
ਰਾਤੀ ਉਸੇ
ਆ।
ਵੀ।
ਟਾਈਮ ਗਏ ਆ।
ਰਾਤੀ ਵੀ
ਉੱਥੇ ਗਏ
ਹਾਂਜੀ। ਹਾਂਜੀ,
ਹਾਂਜੀ ਹਾਂਜੀ, ਰਾਤੀ।
ਐਸ ਦੇ ਕੋਲ, ਐਸ ਤੋਂ ਰਾਮਪਾਲ ਹੈ
ਰਾਤੀ ਵੀ ਗਏ।
ਸਾਰੀ ਜਗ੍ਹਾ ਜੀ ਜਾਏ। ਸਾਡਾ ਜਿਹੜਾ ਸਾਨੂੰ ਸਿਟੀ ਹੁਣ ਬੰਗਾ ਲੱਗਦੀ ਆ, ਜਿਹੜਾ ਸਾਡਾ ਫਰਜ਼ ਸੀ, ਸਾਨੂੰ ਪਤਾ ਵੀ ਨਾਰਮਲ ਬੰਦੇ ਦੀ ਪਹੁੰਚ ਥਾਣੇ ਤੱਕ ਹੁੰਦੀ ਆ, ਸਾਡਾ ਫਰਜ਼ ਸੀ ਜਾਣਾ, ਅਸੀਂ ਸਰ ਜਾਏ ਆ, ਸਹੀ ਆ।
ਸਦਰ ਸਦਰ ਹਾਂਜੀ, ਥਾਣੇ ਤੱਕ।
ਹੁਣ ਪੁਲਿਸ ਨੇ ਨਹੀਂ ਐਕਸ਼ਨ ਲਿਆ, ਉਹ ਪੁਲਿਸ ਜਾਣੇ ਜਾਂ ਗਵਰਨਮੈਂਟ ਇੱਥੇ ਦੀ ਜਾਣੇ ਵੀ ਕੱਲ੍ਹ ਨਹੀਂ ਵਧੀਆ ਤਰੀਕੇ ਨਾਲ ਆਪਣਾ ਕੰਮ ਕਰਦੇ ਪਏ, ਠੀਕ ਆ।
ਉਹਨਾਂ ਨੂੰ ਮੌਕਾ ਤਾਂ ਦੇਖਣਾ ਚਾਹੀਦਾ,
ਹੁਣ ਮੌਕਾ ਮਤਲਬ ਗੱਡੀ ਟੁੱਟੀ ਤੇ ਨਹੀਂ ਉਹਨੇ ਦੇਖਿਆ, ਮੌਕਾ ਨਹੀਂ ਉਦੋਂ ਦੇਖਣਾ ਜੇ ਕਿਸੇ ਦਾ ਕਤਲ ਕਰ ਜਾਂਦੇ ਉਹ।
ਜਾਂ ਕਿਸੇ ਨੂੰ ਮਾਰ ਜਾਂਦੇ।
ਉਹ ਕਹੇ ਉਹ ਕਹੀ ਜਾਂਦੇ ਆ ਸਾਤੋਂ ਬੰਦੇ ਘੱਟ ਆ।
ਬੰਦੇ ਘੱਟ ਹੈਂ
ਬੰਦੇ ਘੱਟ ਆ, ਫਿਰ ਥਾਣਾ ਬੰਦ ਕਰੋ। ਬੰਦੇ ਕਿੱਦਾਂ ਕਿਸੇ ਐਡੀ ਐਡਾ ਬੜਾ ਪੰਜਾਬ ਆ, ਬੰਦੇ ਕਿੱਦਾਂ ਘੱਟ ਹੋ ਜੂਗੇ?
ਤੇ
ਜੇ ਪੁਲਿਸ ਕੋ ਬੰਦੇ ਘੱਟ ਹੋ ਗਏ, ਫਿਰ ਬੰਦੇ ਕਿੱਦਾਂ ਸੇਫ ਆ ਲੋਕੀ?
ਅੱਜ ਸਾਡੀ ਗੱਡੀ ਟੁੱਟੀ ਆ, ਕੱਲ ਨੂੰ ਕਿਸੇ ਦਾ ਘਰ ਟੁੱਟ ਸਕਦਾ, ਕੋਈ ਹੋਰ ਕਿਸੇ ਦੀ ਜਾਨ ਵੀ ਜਾ ਸਕਦੀ ਹੈ। ਜ਼ਿੰਮੇਵਾਰ ਕੌਣ ਆ? ਪੁਲਿਸ ਨੇ ਇਦਾਂ।
ਕਿੱਦਾਂ ਕਿਰਪਾਨਾਂ ਮਾਰੀਆਂ, ਖੰਡੇ ਦਾਤ ਕੁਛ ਮਾਰਿਆ ਹੈ, ਕਿੰਨਾ ਕੁਛ ਮਾਰਿਆ ਕਿਰਪਾਨਾਂ, ਸ਼ੀਸ਼ੇ ਵੀ ਕਿਰਪਾਨਾਂ ਨਾਲ ਤੋੜੇ।
ਹਾਂਜੀ।
ਉਹ ਆ ਕਿਰਪਾਨਾਂ ਹੀ ਵੱਜੀਆਂ ਹੈ ਜ਼ਿਆਦਾਤਰ ਤਾਂ, ਇੱਟਾਂ ਤੋਂ ਨਹੀਂ ਆ, ਸਾਡੇ ਚੱਕੇ ਦੀਆਂ ਚੱਕੇ ਮਾਰੀਆਂ। ਕਿਹੜੇ ਅਸੀਂ ਆ ਚੱਕਾ ਹਲੇ ਅਸੀਂ ਆ ਗੱਡੀ ਕਰਕੇ ਬਣਾਈ ਆ ਸ਼ੈੱਡ ਕਿਹੜੀ ਪਈ ਉਹ ਵਾਲੀ।
ਓਕੇ ਓਕੇ।
ਮੈਂ ਤਾਂ ਰਾਤੀ ਗੱਡੀ ਨੂੰ ਕਿਸੇ ਨੂੰ ਟੱਚ ਵੀ ਨਹੀਂ ਕਰਨ ਦਿੱਤਾ ਵੀ ਮੈਂ ਕਿਹਾ ਪੁਲਿਸ ਆਪਣੀ ਕਾਰਵਾਈ ਆ ਕੇ ਕਰੂਗੀ,
ਅਸੀਂ ਤਾਂ ਕਿਸੇ ਨੂੰ ਹੱਥ ਲਾਉਣ ਨਹੀਂ ਦਿੱਤਾ।
ਨਿਸ਼ਾਨ ਲਾਉਗੇ ਅਗਲੇ।
ਵੇ ਫਿੰਗਰ ਲਊਗੇ ਜੇ ਕਿਸੇ ਨੇ ਉਹਨੀ ਕੋਈ ਚੈੱਕ ਕਾਰਵਾਈ ਕਰਨੀ, ਉਹਨੀ ਫਿੰਗਰ ਕੀ ਲੈਣੇ ਐਨੇ
ਜੇ ਅਸੀਂ ਹੁੰਦੇ ਸ਼ਾਇਦ ਉਹਨਾਂ ਤੋਂ ਗੋਲੀਆਂ ਵੀ ਹੁੰਦੀਆਂ ਜਾਂ ਰਿਵਾਲਵਰ ਵੀ ਹੁੰਦੇ, ਸਾਡੇ ਗੋਲੀ ਵੀ ਚਲਾ ਸਕਦੇ ਸੀ ਜੇ ਜੇ ਅਸੀਂ ਹੁੰਦੇ ਇੱਥੇ।
ਸਹੀ ਗੱਲ ਹੈ। ਹਾਂਜੀ।
ਜਿਹੜੇ ਨਾਲੇ ਬੰਦੇ ਐਨੇ ਨਿਡਰ ਹੋ ਕੇ ਸਾਡੇ ਘਰ ਵੜ ਸਕਦੇ ਆ।
ਉਹ ਤਾਂ ਕੁਦਰਤੀ ਅਸੀਂ ਐ ਨਹੀਂ ਸੀ।
ਆਹ ਸਾਡੀ ਸ਼ੈੱਡ ਆ, ਆਹ ਗੱਡੀ ਖੜੀ ਆ, ਮੋਹਰੇ ਘਰ ਆ, ਉਹ ਘਰ ਦੇ ਐਂਟਰ ਅੰਦਰ ਹੋ ਕੇ ਵੀ ਸਾਡੇ ਤੇ ਅਟੈਕ ਕਰ ਸਕਦੇ ਆ।
ਇਹ ਬਾਹਰ ਕਰ ਸਕਦੇ ਆ।
ਠੀਕ ਆ, ਗਲੀ ਦੇ ਵਿੱਚ ਸਾਡੇ ਘਰ ਦੇ ਨਾਲ ਜੀ ਗਲੀ ਆ, ਤੁਸੀਂ ਦੇਖ ਹੀ ਲਿਆ ਮੌਕਾ ਆ ਕੇ। ਹਲੇ ਪੁਲਿਸ ਕਹਿੰਦੀ ਆ ਵੀ ਇੱਥੇ ਆਓ। ਹੁਣ ਤੁਸੀਂ ਮੌਕਾ ਦੇ ਕੇ ਸ਼ੌਕ ਹੋ ਗਏ ਵੀ ਇੰਨੀ ਗੱਡੀ ਟੁੱਟੀ ਆ, ਹਲੇ ਵੀ ਪੁਲਿਸ ਕਹੀ ਜਾਂਦੀ ਆ ਵੀ ਤੁਸੀਂ ਇੱਥੇ ਆਓ। ਅਸੀਂ ਆਈਏ, ਗੱਡੀ ਵੀ ਸਾਡੀ ਟੁੱਟੇ ਹੈ, ਹੈ ਕੰਟਰੀ ਵੀ ਸਾਡੀ ਆ, ਗੱਡੀ ਵੀ ਸਾਡੀ ਟੁੱਟੇ।
ਤੇਰਾਂ ਚੌ ਪੰਦਰਾਂ ਸੋਲਾਂ ਲੱਖ ਸਾਡਾ ਗਿਆ। ਕੈਸ਼ ਥੱਲੇ ਸਾਡੀ ਕੱਲ੍ਹ ਨੂੰ ਦੇਣ ਨੂੰ ਖੜੀ ਹੈ ਇਹਦੀ ਗੱਡੀ ਦੀ, ਕੱਲ੍ਹ ਨੂੰ ਕੈਸ਼ ਆਈ ਸਾਡੀ ਗੱਡੀ ਦੀ, ਉਹ ਤਾਂ ਸਾਡੇ ਪੱਲੇ ਜਾਣੀ ਆ।
ਠੀਕ ਆ, ਮਤਲਬ ਬੰਦਾ ਇੱਥੇ ਸੇਫ ਨਹੀਂ, ਆਪਣੀਆਂ ਗੱਡੀਆਂ ਤੜਾਈ ਜਾਈਏ, ਪੈਸੇ ਭਰੀ ਜਾਈਏ ਤੇ ਗਵਰਨਮੈਂਟਾਂ ਦੇ ਬੰਦੇ ਮੂਹਰੇ ਪੁਲਿਸ ਕਹੀ ਜਾਵੇ ਵੇ ਜੀ ਤੁਸੀਂ ਇੱਥੇ ਆਓ, ਇੱਥੇ ਆਓ।
ਨੈਕਸਟ। ਇਹ ਵੀ ਭੇਜ ਦਿਓ ਭਾਜੀ।
ਅੱਠ ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।